ਵੁੱਡਲੈਂਡ ਦੇ ਨਕਲੀ ਬੂਟ ਵੇਚਣ ਦੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਟਾਇਰ ਕੰਪਨੀ ਦੇ ਉੱਤੇ ਰੇਡ ਕੀਤੀ ਗਈ ਤੇ ਜਲੰਧਰ ਦੇ ਸੁੱਚੀ ਪਿੰਡ ਦੇ ਵਿੱਚ ਵੁੱਡਲੈਂਡ ਦੇ ਨਕਲੀ ਬੂਟ ਵੇਚਣ ਦੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕੰਪਨੀ ਤੇ ਰੇਡ ਕੀਤੀ ਗਈ ਹੈ। ਇਸੇ ਦੌਰਾਨ ਵੱਡੀ ਗਿਣਤੀ ਦੇ ਵਿੱਚ ਪੁਲਿਸ ਨੇ ਵੁੱਡਲੈਂਡ ਕੰਪਨੀ ਦੇ ਨਕਲੀ ਬੂਟ ਜਿਹੜੇ ਨੇ ਉਹ ਬਰਾਮਦ ਕੀਤੇ ਨੇ। ਤਾਂ ਮਾਮਲੇ ਦੀ ਜਾਣਕਾਰੀ ਦਿੰਦਿਆਂ ਹੋਇਆਂ ਕੰਪਨੀ ਦੇ ਕਰਮਚਾਰੀ ਦਾ ਕਹਿਣਾ ਹੈ ਕਿ ਕਾਫੀ ਸਮੇਂ ਤੋਂ ਨਕਲੀ ਬੂਟ ਵੇਚਣ ਨੂੰ ਲੈ ਕੇ ਜਾਂਚ ਹੋ ਰਹੀ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਹੈ ਕਿ ਜਲੰਧਰ ਦੇ ਸੁੱਚੀ ਪਿੰਡ ਵਿੱਚ ਸਪੀਡਵੇ ਟਾਇਰ ਟ੍ਰੇਡ ਕੰਪਨੀ ਦੇ ਵੱਲੋਂ ਵੁੱਡਲੈਂਡ ਦੇ ਨਕਲੀ ਬੂਟਾਂ ਦੀ ਸਪਲਾਈ ਕੀਤੀ ਜਾ ਰਹੀ, ਜਿਸ ਤੋਂ ਬਾਅਦ ਇਸ ਦੀ ਸੂਚਨਾ ਸੰਬੰਧਤ ਥਾਣਾ ਰਾਮਾ ਮੰਡੀ ਪੁਲਿਸ ਨੂੰ ਵੀ ਦਿੱਤੀ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਸੁੱਚੀ ਪਿੰਡ ਦੇ ਵਿੱਚ ਕੰਪਨੀ ਤੇ ਰੇਡ ਕਰਕੇ ਵੱਡੀ ਮਾਤਰਾ ਦੇ ਵਿੱਚ ਵੁੱਡਲੈਂਡ ਦੇ ਨਕਲੀ ਬੂਟ ਬਰਾਮਦ ਕੀਤੇ ਗਏ ਨੇ। ਤਾਂ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਨੇ ਕੰਪਨੀ ਦੇ ਮਾਲਕ ਦੇ ਖਿਲਾਫ ਮਾਮਲਾ ਦਰਜ ਕੀਤਾ। ਕੰਪਨੀ ਦੇ ਮਾਲਕ ਹਰਪ੍ਰੀਤ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ ਹੈ।
ਕੰਪਨੀ ਵਾਲੇ ਆਏ ਆ ਤੇ ਉਹ ਆਪਣੀ ਤਸਦੀਕ ਕਰਦੇ ਪਏ ਆ, ਉਹਨਾਂ ਨੂੰ ਕੰਪਨੀ ਨੇ ਭੇਜਿਆ।
ਜੀ। ਕੀ ਕੰਪਲੇਂਟ ਕੀ ਆਈ ਕੋਈ?
ਹਾਲੇ ਹਾਲੇ ਤੱਕ ਸਾਡੇ ਕੰਪਲੇਂਟ ਕੋਈ ਆਰਡਰ ਆ, ਉਹਨਾਂ ਨੇ ਦਿੱਲੀ ਹਾਈ ਕੋਰਟ ਦੇ ਚੈਕਿੰਗ ਦੇ ਆਰਡਰ ਲਏ ਆ ਵੀ ਚੈੱਕ ਕਰੋ ਮਾਲ ਸਹੀ ਬਣਾਉਂਦੇ ਕਿ ਗਲਤ ਬਣਾਉਂਦੇ, ਉਹ ਚੈੱਕ ਕਰਦੇ।
ਜੀ। ਨਹੀਂ, ਕੋਈ ਨਕਲੀ ਵਾਲਾ ਵੀ ਕੋਈ ਸਿਸਟਮ ਕੋਈ ਇੱਦਾਂ?
ਨਹੀਂ, ਇਸ ਤਰ੍ਹਾਂ ਦਾ ਸਾਨੂੰ ਨਹੀਂ ਪਤਾ, ਕੰਪਨੀ ਵਾਲੇ ਸਾਨੂੰ ਲਿਖ ਕੇ ਦੇਣਗੇ, ਉਹਨਾਂ ਨੂੰ ਹਜੇ ਟਾਈਮ ਲੱਗਣਾ, ਹਜੇ ਅਸੀਂ ਥੋੜ੍ਹਾ ਜਿਹਾ ਉਹ ਸਾਰਾ ਜਿਹੜਾ ਜਿਹੜਾ ਵੀ ਪ੍ਰੋਸੈਸ ਹੁੰਦਾ ਸਾਰਾ ਚੈੱਕ ਕਰ ਰਹੇ।
ਹਲੇ ਕੀ ਚੈਕਿੰਗ ਕੀ ਹੋਈ ਹੈ ਅੰਦਰ, ਕੀ ਚੈਕਿੰਗ ਚੱਲ ਰਹੀ ਹੈ?
ਕੁਛ ਲੱਗਿਆ ਤੁਹਾਨੂੰ, ਲੱਗਿਆ ਕੁਛ ਇਲੀਗਲ ਅੰਦਰ ਹੋ ਰਿਹਾ ਹੈ?
ਕੀ ਕੋਈ ਸ਼ੂਜ਼?
ਨਹੀਂ, ਮੈਨੂੰ ਤਾਂ ਇਸ ਹਿਸਾਬ ਦਾ ਹੁਣ ਮੈਂ ਇਸ ਲਾਈਨ ਦਾ ਨਹੀਂ ਨਾ, ਮੈਨੂੰ ਪੁਲਿਸ ਵੀ ਕੀ ਲੀਗਲ ਅਤੇ ਕੀ ਅਨਲੀਗਲ ਆ, ਉਹਦਾ ਐਕਸਪਰਟ ਆਏ ਹੋਏ ਆ, ਉਹ ਚੈੱਕ ਕਰ ਰਹੇ ਆ ਸਾਰਾ, ਚੈੱਕ ਕਰਕੇ ਸਾਨੂੰ ਲਿਖਤੀ ਰਿਪੋਰਟ ਦੇ ਕੇ ਜਾਣਗੇ ਉਹ, ਉਸ ਤੋਂ ਬਾਅਦ ਅਸੀਂ ਦੱਸਾਂ।
ਜੀ। ਕਹਿੰਦੇ ਕਿ ਡੁਪਲੀਕੇਟ ਸ਼ੂਜ਼ ਬਣਦੇ ਸੀ ਕੋਈ ਵੁੱਡਲੈਂਡ ਵਗੈਰਾ ਦੇ।
ਨਹੀਂ, ਇਸ ਤਰ੍ਹਾਂ ਦਾ ਮੇਰੇ ਮੈਨੂੰ ਕੋਈ ਲਿਖਤ ਦੇ ਵਿੱਚ ਨਾ ਤਾਂ ਦਿੱਤਾ ਦੱਸਿਆ ਤੇ ਨਾ ਹੀ ਕੋਈ ਦਿੱਤਾ ਉਹਨਾਂ ਨੇ ਇਸ ਤਰ੍ਹਾਂ ਦਾ।
ਜੀ।
ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਗੱਲ ਸਾਹਮਣੇ ਨਹੀਂ ਆਈ।
ਸਿਰਫ ਕੋਰਟ ਕੋਰਟ ਦੇ ਆਰਡਰ।
ਸ਼ਾਇਦ ਇਹਨਾਂ ਸੁਣਨ ਚ ਆਇਆ ਵੀ ਪਹਿਲਾਂ ਇਹਨਾਂ ਕੋਲੇ ਵੁੱਡਲੈਂਡ ਦਾ ਕੰਟਰੈਕਟ ਸੀਗਾ, ਠੀਕ ਹੈ, ਉਸ ਤੋਂ ਬਾਅਦ ਬ੍ਰੇਕ ਹੋਇਆ ਕਿ ਨਹੀਂ ਹੋਇਆ ਉਹ ਉਹਨਾਂ ਦੀ
ਜੀ।
ਦੇਖੀ ਸਹੀ ਹੈ ਫਰੇਮ ਮੇਰਾ।
ਲੀਗਲਟੀ ਸੈੱਲ ਜਿਹੜੀ ਆ ਕੇ ਉਹ ਵੀ ਦੱਸੂਗੀ, ਓਨਰ ਦੀ ਵੀ ਦੱਸੂਗੀ ਤੇ ਕੰਪਨੀ ਦੀ ਸਾਨੂੰ ਲਿਖਤ ਰੂਪ 'ਚ ਦੇਣਗੇ।
ਕੰਪਨੀ ਕਿਹੜੀ ਹੈ, ਕੋਈ ਕੋਈ ਨਾਮ ਦੱਸ?
ਵੁੱਡਲੈਂਡ ਦੀ ਹੈ, ਵੁੱਡਲੈਂਡ ਦੀ ਕੰਪਨੀ।
ਨਹੀਂ ਨਹੀਂ, ਜਿਹੜੀ ਫੈਕਟਰੀ ਦੇ ਵਿੱਚ ਆਏ ਤੁਸੀਂ।
ਫੈਕਟਰੀ ਕੀ ਨਾਮ ਤੋਂ ਹੈ ਜੀ?
ਇਹ ਜਿਹੜੀ ਹੈਗੀ ਆ ਸਪੀਡਵੇਜ਼, ਸਪੀਡਵੇਜ਼ ਸਪੀਡਵੇਜ਼ ਇਹ ਜਿਹੜੀ ਫੈਕਟਰੀ ਹੈ ਸਪੀਡਵੇਜ਼ ਕਰਕੇ ਹੈਗੀ ਆ, ਇਹਨਾਂ ਦਾ ਹੀ ਹੈ।
ਜਿਹੜਾ ਸਰ ਕੰਟਰੈਕਟ ਉਹ ਵੈਰੀਫਾਈ ਕੀਤਾ ਕਿ ਖਤਮ ਹੋ ਗਿਆ ਸੀਗਾ ਜੀ?
ਨਹੀਂ, ਉਹ ਲੈ ਕੇ ਆ ਰਹੇ ਆ, ਆਪਣੀ ਲੀਗਲਟੀ ਸਾਰਾ ਪ੍ਰੋਸੈਸ ਉਹ ਲੈ ਕੇ ਆ ਰਹੇ ਉਹਨਾਂ ਓਨਰ ਨੂੰ ਅਸੀਂ ਕਾਲ ਕਰਤੀ ਹੈ ਵੀ ਤੁਸੀਂ ਆ ਕੇ ਆਪਣਾ ਇੱਥੇ ਪੱਖ ਪੇਸ਼ ਕਰੋ।
ਜੀ। ਠੀਕ ਹੈ।
ਕੰਪਨੀ ਵਾਲੇ ਆਏ ਆ ਤੇ ਉਹ ਆਪਣੀ ਤਸਦੀਕ ਕਰਦੇ ਪਏ ਆ, ਉਹਨਾਂ ਨੂੰ ਕੰਪਨੀ ਨੇ ਭੇਜਿਆ।
ਜੀ। ਕੀ ਕੰਪਲੇਂਟ ਕੀ ਆਈ ਕੋਈ?
ਹਾਲੇ ਹਾਲੇ ਤੱਕ ਸਾਡੇ ਕੰਪਲੇਂਟ ਕੋਈ ਆਰਡਰ ਆ, ਉਹਨਾਂ ਨੇ ਦਿੱਲੀ ਹਾਈ ਕੋਰਟ ਦੇ ਚੈਕਿੰਗ ਦੇ ਆਰਡਰ ਲਏ ਆ ਵੀ ਚੈੱਕ ਕਰੋ ਮਾਲ ਸਹੀ ਬਣਾਉਂਦੇ ਕਿ ਗਲਤ ਬਣਾਉਂਦੇ, ਉਹ ਚੈੱਕ ਕਰਦੇ।
ਜੀ। ਨਹੀਂ, ਕੋਈ ਨਕਲੀ ਵਾਲਾ ਵੀ ਕੋਈ ਸਿਸਟਮ ਕੋਈ ਇੱਦਾਂ?
ਨਹੀਂ, ਇਸ ਤਰ੍ਹਾਂ ਦਾ ਸਾਨੂੰ ਨਹੀਂ ਪਤਾ, ਕੰਪਨੀ ਵਾਲੇ ਸਾਨੂੰ ਲਿਖ ਕੇ ਦੇਣਗੇ, ਉਹਨਾਂ ਨੂੰ ਹਜੇ ਟਾਈਮ ਲੱਗਣਾ, ਹਜੇ ਅਸੀਂ ਥੋੜ੍ਹਾ ਜਿਹਾ ਉਹ ਸਾਰਾ ਜਿਹੜਾ ਜਿਹੜਾ ਵੀ ਪ੍ਰੋਸੈਸ ਹੁੰਦਾ ਸਾਰਾ ਚੈੱਕ ਕਰ ਰਹੇ।
ਹਲੇ ਕੀ ਚੈਕਿੰਗ ਕੀ ਹੋਈ ਹੈ ਅੰਦਰ, ਕੀ ਚੈਕਿੰਗ ਚੱਲ ਰਹੀ ਹੈ?
ਕੁਛ ਲੱਗਿਆ ਤੁਹਾਨੂੰ, ਲੱਗਿਆ ਕੁਛ ਇਲੀਗਲ ਅੰਦਰ ਹੋ ਰਿਹਾ ਹੈ?
ਕੀ ਕੋਈ ਸ਼ੂਜ਼?
ਨਹੀਂ, ਮੈਨੂੰ ਤਾਂ ਇਸ ਹਿਸਾਬ ਦਾ ਹੁਣ ਮੈਂ ਇਸ ਲਾਈਨ ਦਾ ਨਹੀਂ ਨਾ, ਮੈਨੂੰ ਪੁਲਿਸ ਵੀ ਕੀ ਲੀਗਲ ਅਤੇ ਕੀ ਅਨਲੀਗਲ ਆ, ਉਹਦਾ ਐਕਸਪਰਟ ਆਏ ਹੋਏ ਆ, ਉਹ ਚੈੱਕ ਕਰ ਰਹੇ ਆ ਸਾਰਾ, ਚੈੱਕ ਕਰਕੇ ਸਾਨੂੰ ਲਿਖਤੀ ਰਿਪੋਰਟ ਦੇ ਕੇ ਜਾਣਗੇ ਉਹ, ਉਸ ਤੋਂ ਬਾਅਦ ਅਸੀਂ ਦੱਸਾਂ।
ਜੀ। ਕਹਿੰਦੇ ਕਿ ਡੁਪਲੀਕੇਟ ਸ਼ੂਜ਼ ਬਣਦੇ ਸੀ ਕੋਈ ਵੁੱਡਲੈਂਡ ਵਗੈਰਾ ਦੇ।
ਨਹੀਂ, ਇਸ ਤਰ੍ਹਾਂ ਦਾ ਮੇਰੇ ਮੈਨੂੰ ਕੋਈ ਲਿਖਤ ਦੇ ਵਿੱਚ ਨਾ ਤਾਂ ਦਿੱਤਾ ਦੱਸਿਆ ਤੇ ਨਾ ਹੀ ਕੋਈ ਦਿੱਤਾ ਉਹਨਾਂ ਨੇ ਇਸ ਤਰ੍ਹਾਂ ਦਾ।
ਜੀ।
ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਗੱਲ ਸਾਹਮਣੇ ਨਹੀਂ ਆਈ।
ਸਿਰਫ ਕੋਰਟ ਕੋਰਟ ਦੇ ਆਰਡਰ।
ਸ਼ਾਇਦ ਇਹਨਾਂ ਸੁਣਨ ਚ ਆਇਆ ਵੀ ਪਹਿਲਾਂ ਇਹਨਾਂ ਕੋਲੇ ਵੁੱਡਲੈਂਡ ਦਾ ਕੰਟਰੈਕਟ ਸੀਗਾ, ਠੀਕ ਹੈ, ਉਸ ਤੋਂ ਬਾਅਦ ਬ੍ਰੇਕ ਹੋਇਆ ਕਿ ਨਹੀਂ ਹੋਇਆ, ਉਹ ਉਹਨਾਂ ਦੀ
ਜੀ।
ਦੇਖੀ ਸਹੀ ਹੈ ਫਰੇਮ ਮੇਰਾ।
ਲੀਗਲਟੀ ਸੈੱਲ ਜਿਹੜੀ ਆ ਕੇ ਉਹ ਵੀ ਦੱਸੂਗੀ, ਓਨਰ ਦੀ ਵੀ ਦੱਸੂਗੀ ਤੇ ਕੰਪਨੀ ਦੀ ਸਾਨੂੰ ਲਿਖਤ ਰੂਪ 'ਚ ਦੇਣਗੇ।
ਕੰਪਨੀ ਕਿਹੜੀ ਹੈ? ਕੋਈ ਕੋਈ ਨਾਮ ਦੱਸ।
ਵੁੱਡਲੈਂਡ ਦੀ ਹੈ, ਵੁੱਡਲੈਂਡ ਦੀ ਕੰਪਨੀ।
ਨਹੀਂ ਨਹੀਂ, ਜਿਹੜੀ ਫੈਕਟਰੀ ਦੇ ਵਿੱਚ ਆਏ ਤੁਸੀਂ।
ਫੈਕਟਰੀ ਕੀ ਨਾਮ ਤੋਂ ਹੈ ਜੀ?
ਇਹ ਕਿਹੜੀ ਹੈਗੀ ਆ?
ਸਪੀਡਵੇ।
ਸਪੀਡਵੇਜ਼, ਸਪੀਡਵੇਜ਼ ਜਿਹੜੀ ਫੈਕਟਰੀ ਹੈ, ਸਪੀਡਵੇਜ਼ ਕਰਕੇ ਹੈਗੀ ਹੈ, ਇਹਨਾਂ ਦਾ ਹੀ ਹੈ।
ਜਿਹੜਾ ਸਰ ਕੰਟਰੈਕਟ ਉਹ ਵੈਰੀਫਾਈ ਕੀਤਾ ਕਿ ਖਤਮ ਹੋ ਗਿਆ ਸੀ ਕਿ ਨਹੀਂ?
ਨਹੀਂ, ਉਹ ਲੈ ਕੇ ਆ ਰਹੇ ਆ, ਉਹ ਆਪਣੀ ਲੀਗਲਟੀ ਸਾਰਾ ਪ੍ਰੋਸੈਸ ਉਹ ਲੈ ਕੇ ਆ ਰਹੇ। ਉਹਨਾਂ ਓਨਰ ਨੂੰ ਅਸੀਂ ਕਾਲ ਕਰਤੀ ਹੈ ਵੀ ਤੁਸੀਂ ਆ ਕੇ ਆਪਣਾ ਇੱਥੇ ਪੱਖ ਪੇਸ਼ ਕਰੋ।
ਜੀ, ਠੀਕ ਹੈ।
Audio Jungle.